ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ, ਦੋ ਅਗਸਤ ਦਾ ਦਿਨ ਹੈ, ਸਵੇਰ ਦੇ ਲਗਭਗ ਸੱਤ ਵਜੇ ਚੱਲੇ ਆ। ਮੌਸਮ ਕਿਵੇਂ ਦਾ ਰਹਿ ਸਕਦਾ ਆਉਂਦੇ ਘੰਟਿਆਂ ਦੇ ਵਿੱਚ, ਮੀਂਹ ਕਿੱਥੇ ਦੱਸ ਸਕਦੇ ਹੋਣਗੇ, ਤੁਹਾਨੂੰ ਦੱਸਾਂਗੇ। ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ, ਤੜਕੇ ਸਵੇਰ ਤੋਂ ਕੁਝ ਜ਼ਿਲ੍ਹਿਆਂ ਦੇ ਵਿੱਚ ਤਗੜੀ ਝੱਟ ਮੀਂਹਾਂ ਦੀ ਜਾਰੀ ਹੈ। ਸਭ ਤੋਂ ਪਹਿਲਾਂ ਨੰਬਰ ਆਉਂਦਾ ਮਾਨਸੇ ਜ਼ਿਲ੍ਹੇ ਦਾ। ਇਸ ਵੇਲੇ ਦੀਆਂ ਜੇਕਰ ਆਪਾਂ ਤਸਵੀਰਾਂ ਦੇਖਦੇ ਹਾਂ ਤੇ ਬਹੁਤੇ ਖੇਤਰਾਂ ਦੇ ਵਿੱਚ ਮੌਨਸੂਨ ਸਰਗਰਮ ਹੈ। ਪਿਛਲੇ ਦੋ ਤਿੰਨ ਦੋ ਢਾਈ ਘੰਟਿਆਂ ਤੋਂ ਜਿਹੜਾ ਲਗਾਤਾਰ ਮੀਂਹ ਜਾਰੀ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ, ਨਾਲ ਲੱਗਦੇ ਸਰਦੂਲਗੜ੍ਹ, ਭੀਖੀ ਔਰ ਸੰਗਰੂਰ, ਮਲੇਰਕੋਟਲਾ ਦੇ ਕੁਝ ਖੇਤਰਾਂ ਦੇ ਵਿੱਚ, ਬੁਢਲਾਡਾ ਖੇਤਰਾਂ ਦੇ ਵਿੱਚ ਵੀ ਜਿਹੜੇ ਮੀਂਹ ਇਸ ਵੇਲੇ ਦਰਜ ਹੋ ਰਹੇ ਨੇ। ਕਿਤੇ ਹਲਕੇ, ਕਿਤੇ ਤਗੜੀ ਝੱਟ ਇਸ ਵੇਲੇ ਜਾਰੀ ਹੈ। ਦੂਜੇ ਪਾਸੇ ਦੁਆਬੇ ਦੇ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਖਾਸ ਕਰ ਜਿਹੜੇ ਪੂਰਬੀ ਦੁਆਬੇ ਦੇ ਖੇਤਰ ਹੈਗੇ ਆ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ ਦੇ ਕੁਝ ਖੇਤਰ ਔਰ ਨਵਾਂ ਸ਼ਹਿਰ ਦੇ ਖੇਤਰ, ਜਿੱਥੇ ਤੜਕੇ ਸਵੇਰ ਤੋਂ ਮੀਂਹ ਚੱਲ ਰਹੇ ਨੇ, ਕਿਤੇ ਭਾਰੀ ਕਿਤੇ ਹਲਕੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਵੀ ਜਾਰੀ ਨੇ। ਇਸ ਤੋਂ ਇਲਾਵਾ ਗੁਰਦਾਸਪੁਰ ਜ਼ਿਲ੍ਹਾ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰ ਅਤੇ ਸ੍ਰੀ ਤਰਨਤਾਰਨ ਸਾਹਿਬ, ਮੋਗਾ, ਫਿਰੋਜ਼ਪੁਰ, ਬਠਿੰਡਾ, ਫਾਜ਼ਿਲਕਾ, ਅਬੋਹਰ, ਇਹਨਾਂ ਖੇਤਰਾਂ ਦੇ ਵਿੱਚ ਵੀ ਪਿਛਲੇ ਬੀਤੀ ਰਾਤ ਤੋਂ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਵੀ ਲੱਗੇ ਨੇ ਅਤੇ ਅੱਜ ਵੀ ਉਮੀਦ ਹੈਗੀ ਆ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਸੋ ਜੇਕਰ ਆਪਾਂ ਆਉਂਦੇ ਘੰਟਿਆਂ ਦੀ ਗੱਲ ਕਰਦੇ ਹਾਂ ਜੀ, ਮੌਨਸੂਨ ਨੇ ਰਫ਼ਤਾਰ ਫੜੀ ਹੋਈ ਹੈ। ਜਿਹੜਾ ਇੱਕ ਸਰਕੂਲੇਸ਼ਨ ਜਿਹਦੀ ਆਪਾਂ ਗੱਲ ਕਰਦੇ ਆ ਰਹੇ ਹਾਂ ਪਿਛਲੇ ਦਿਨਾਂ ਤੋਂ, ਉਹ ਸਰਕੂਲੇਸ਼ਨ ਇਸ ਵੇਲੇ ਗੰਗਾ ਨਗਰ ਦੇ ਲਾਗੇ ਬਣਿਆ ਹੋਇਆ, ਰਾਜਸਥਾਨ ਦੇ ਉੱਤਰੀ ਭਾਗਾਂ ਦੇ ਲਾਗੇ ਛਾਗੇ, ਜਿਹਦੇ ਸਦਕਾ ਇਹ ਮੀਂਹ ਪੰਜਾਬ ਦੇ ਵਿੱਚ ਦਰਜ ਹੋ ਰਹੇ ਨੇ, ਕਿਉਂਕਿ ਜਿਹੜੀਆਂ ਨਮੀ ਭਰਪੂਰ ਹਵਾਵਾਂ ਨੇ ਉਹ ਸਿੱਧਾ ਇੱਥੇ ਪਹੁੰਚ ਰਹੀਆਂ ਨੇ, ਜਿਹਦੇ ਨਾਲ ਮੀਂਹ ਵਾਲੇ ਬੱਦਲ ਬਣਦੇ ਨੇ ਅਤੇ ਉਹ ਮੀਂਹ ਸਿੱਟ ਵੀ ਰਹੇ ਨੇ। ਸੋ ਅੱਜ ਵੀ ਦੁਪਹਿਰ ਤੋਂ ਪਹਿਲਾਂ ਪਹਿਲਾਂ ਕਾਫੀ ਖੇਤਰਾਂ ਦੇ ਵਿੱਚ ਮੀਂਹ ਦੀ ਝੱਟ ਲੱਗੇਗੀ। ਲੁਧਿਆਣਾ ਜ਼ਿਲ੍ਹਾ, ਪਟਿਆਲਾ ਜ਼ਿਲ੍ਹਾ, ਸ਼੍ਰੀ ਫਤਿਹਗੜ੍ਹ ਸਾਹਿਬ, ਸਰਹੰਦ, ਖੰਨਾ, ਰਾਜਪੁਰ, ਸਮਰਾਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਸੁੱਕੇ ਨੇ, ਇੱਥੇ ਅਜੇ ਮੀਂਹ ਪਏ ਨਹੀਂ ਹੈ ਬੀਤੀ ਰਾਤ ਤੋਂ। ਉਮੀਦ ਹੈਗੀ ਆ ਆਉਂਦੇ ਘੰਟਿਆਂ ਦੇ ਵਿੱਚ ਇੱਥੇ ਵੀ ਮੀਂਹ ਜਿਹੜੇ ਪੈਣਗੇ। ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਵੀ ਹਾਲੇ ਮੀਂਹ ਇੱਥੇ ਦਸਤਕ ਨਹੀਂ ਦਿੱਤੀ ਹੈ ਮੀਂਹ ਨੇ ਪਿਛਲੇ ਅੱਧੀ ਰਾਤ ਤੋਂ ਬਾਅਦ। ਇੱਥੇ ਵੀ ਮੀਂਹ ਦੀ ਉਮੀਦ ਹੈ, ਹਲਕੇ ਦਰਮਿਆਨੀ ਝੱਟ ਮੀਂਹਾਂ ਦੀ ਇੱਥੇ ਵੀ ਲੱਗ ਸਕਦੀ ਹੈ। ਦੁਆਬੇ ਦੇ ਵਿੱਚ ਮੀਂਹ ਪੈ ਚੁੱਕੇ ਨੇ ਔਰ ਮਾਨਸਾ ਹੋ ਗਿਆ, ਇੱਧਰ ਕੇਂਦਰੀ ਮਾਲਵੇ ਦੀ ਗੱਲ ਕਰੀਏ, ਮਾਨਸਾ, ਬੁਢਲਾਡਾ, ਸਰਦੂਲਗੜ੍ਹ, ਸੰਗਰੂਰ, ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਇੱਕ ਵਾਰ ਹੋਰ ਮੀਂਹ ਲੱਗਣਗੇ, ਭਾਵੇਂ ਉਹ ਦੁਪਹਿਰ ਤੋਂ ਪਹਿਲਾਂ ਲੱਗਣ ਜਾਂ ਫਿਰ ਸ਼ਾਮ ਨੂੰ ਲੱਗਣ। ਇਹਨਾਂ ਖੇਤਰਾਂ ਦੇ ਵਿੱਚ ਇੱਕ ਝੱਟ ਮੀਂਹਾਂ ਦੀ ਹਾਲੇ ਹੋਰ ਲੱਗੇਗੀ। ਇਸ ਤੋਂ ਇਲਾਵਾ ਜੀ ਫਾਜ਼ਿਲਕਾ, ਅਬੋਹਰ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ, ਜਲਾਲਾਬਾਦ, ਬਠਿੰਡਾ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਗੁਰਦਾਸਪੁਰ ਅਤੇ ਪਠਾਨਕੋਟ, ਅਗਲੇ ਬਾਰਾਂ ਜਾਂ ਅਗਲੇ ਚੌਵੀ ਘੰਟੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਇੱਕ ਝੱਟ ਹੋਰ ਲੱਗਣੀ ਹੈ। ਤਗੜੇ ਮੀਂਹਾਂ ਦੀ ਝੱਟ ਇੱਥੇ ਮੀਂਹਾਂ ਦੀ ਇੱਕ ਵਾਰ ਹੋਰ ਵੇਖਣ ਨੂੰ ਮਿਲੇਗੀ। ਹੋ ਸਕਦਾ ਅੱਜ ਦੁਪਹਿਰ ਤੋਂ ਪਹਿਲਾਂ ਪਹਿਲਾਂ ਇੱਥੇ ਕੰਮ ਜਾਰੀ ਰਹੇ ਮੀਂਹਾਂ ਦਾ, ਅਤੇ ਉਸ ਤੋਂ ਬਾਅਦ ਅਗਲੇ ਜਿਹੜੇ ਬਾਰਾਂ ਘੰਟੇ ਨੇ ਇੱਥੇ ਮੀਂਹ ਫਿਰ ਤੋਂ ਦਸਤਕ ਦੇਣਗੇ। ਇੱਕ ਤਗੜੀ ਝੱਟ ਇਹਨਾਂ ਖੇਤਰਾਂ ਦੇ ਵਿੱਚ ਮੀਂਹਾਂ ਦੀ ਹੋਰ ਲੱਗਣ ਜਾਰੀ ਹੈ ਜੀ। ਫਿਲਹਾਲ ਆਪਾਂ ਗੱਲ ਅੱਜ ਤੱਕ ਸੀਮਿਤ ਰੱਖਾਂਗੇ। ਕੱਲ੍ਹ ਦੀ ਜੋ ਅਪਡੇਟਸ ਹੋਏਗੀ ਉਹ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਦੱਸਾਂਗੇ। ਦੁਪਹਿਰੇ ਫਿਰ ਅਸੀਂ ਲਾਈਵ ਆਵਾਂਗੇ ਇੱਕ ਵਾਰ ਅਤੇ ਤੁਹਾਨੂੰ ਜਿਹੜੀ ਫਿਰ ਤੋਂ ਜਾਣਕਾਰੀ ਦਿੱਤੀ ਜਾਵੇਗੀ ਸ਼ਾਮ ਦੀ ਕਿ ਸ਼ਾਮ ਤੱਕ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ। ਦੁਪਹਿਰ ਤੋਂ ਪਹਿਲਾਂ ਪਹਿਲਾਂ ਕਾਫੀ ਖੇਤਰਾਂ ਤੱਕ ਮੀਂਹ ਪਹੁੰਚਣਗੇ। ਜਿਹੜਾ ਬੱਦਲ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਤਗੜੇ ਲੈਵਲ ਦਾ ਬਣਿਆ ਹੋਇਆ, ਇਹਦਾ ਜਿਹੜਾ ਅਸਰ ਹੈ ਉਹ ਦੁਆਬੇ ਵਾਲੇ ਪਾਸੇ ਵੇਖਣ ਨੂੰ ਮਿਲ ਰਿਹਾ ਅਤੇ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਇਹਨੇ ਤਗੜੇ ਮੀਂਹ ਲਵਾਉਣੇ ਆ ਆਉਂਦੇ ਘੰਟਿਆਂ ਦੇ ਵਿੱਚ। ਧੰਨਵਾਦ।